ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। Honda ਕੰਪਨੀ ਨੇ ਆਪਣਾ EV scooter launch ਕਰਨਾ ਸੀ ਤੇ ਕੁਝ ਕੁ ਘੰਟੇ ਹੀ ਬਾਕੀ ਰਹਿ ਗਏ ਸੀ। Ola ਕੰਪਨੀ ਨੇ ਜਮਾਂ ਮੇਨ ਟਾਈਮ ਦੇ ਉੱਤੇ ਆਪਣੇ ਦੋ ਸਕੂਟਰ ਲਾਂਚ ਕਰ ਦਿੱਤੇ ਬਈ, electric scooter ਲਾਂਚ ਕਰ ਦਿੱਤੇ, GIG and S1Z। ਬਹੁਤ ਹੀ ਜ਼ਿਆਦਾ ਅਫੋਰਡੇਬਲ ਪ੍ਰਾਈਸ ਤੇ ਉਹਨਾਂ ਨੇ ਲਾਂਚ ਕੀਤੇ ਆ ਵੀ ਜਿਹੜੇ ਕਿ 40,000 ਰੁਪਏ ਤੋਂ ਸਟਾਰਟ ਹੁੰਦੇ ਨੇ। ਜਿਵੇਂ ਦੂਸਰੀ ਸਾਈਡ ਤੁਸੀਂ ਦੋ ਸਕੂਟਰ ਦੇਖ ਰਹੇ ਹੋ, ਉਹਨਾਂ ਦਾ ਨਾਮ ਹੈ GIG and GIG plus, ਜਿਹੜੇ ਕਿ ਇੱਕ ਕਮਰਸ਼ੀਅਲ ਯੂਜ਼ ਦੇ ਤੌਰ ਤੇ ਵਰਤੇ ਜਾਣਗੇ। ਇੱਕ ਬਹੁਤ ਵੱਡਾ ਧਮਾਕਾ, ਬਲਾਸਟ ਹੀ ਕਰ ਦਿੱਤਾ ਬਈ ਉਹਨਾਂ ਨੇ EV segment ਦੇ ਵਿੱਚ। ਇਹਦੇ ਵਿੱਚ ਵਿਸ਼ੇਸ਼ ਗੱਲ ਵੇਖਣ ਵਾਲੀ ਉਹਨਾਂ ਨੇ ਇਹ ਕਰ ਦਿੱਤੀ, ਪਹਿਲਾਂ ਉਹਨਾਂ ਦੀ ਫਿਕਸਡ ਬੈਟਰੀ ਆਉਂਦੀ ਸੀ ਤੇ ਹੁਣ ਉਹਦੇ ਵਿੱਚ ਇਹਨਾਂ ਨੇ ਰਿਮੂਵੇਬਲ ਬੈਟਰੀ ਕਰ ਦਿੱਤੀ ਹੈ, ਜੋ ਕਿ ਬਹੁਤ ਵਧੀਆ ਗੱਲ ਹੈ, ਇੱਕ ਬਹੁਤ ਵਧੀਆ ਆਪਸ਼ਨ ਬਣ ਜਾਂਦੀ ਹੈ ਬਈ। ਇਹਦੀ ਟੌਪ ਸਪੀਡ ਜਿਹੜਾ ਪਹਿਲਾਂ ਤੁਸੀਂ ਦੇਖ ਰਹੇ ਹੋ GIG, ਜਿਹੜਾ ਕਿ 40,000 ਰੁਪਏ ਦਾ ਹੈ, ਇਹਦੀ ਟੌਪ ਸਪੀਡ 25 ਦੀ ਹੈ ਤੇ ਇੱਕ ਵਾਰੀ ਚਾਰਜ ਕਰਨਾ 100 ਤੇ 12 ਕਿਲੋਮੀਟਰ ਜਾਏਗਾ। ਇਹਦੇ ਵਿੱਚ ਗੋ ਐਂਡ ਸਕੈਨ ਦੇ ਨਾਲ ਆਏਗਾ, ਇਹਨੂੰ ਸਕੈਨ ਕਰੋ ਤੇ ਲੈ ਜਾਓ। ਮੈਨੂੰ ਲੱਗਦਾ ਵੀ ਇਹ ਇਹਨਾਂ ਨੇ ਕਮਰਸ਼ੀਅਲ ਵਹੀਕਲ ਹੀ ਜਿਹੜੇ ਯੂਜ਼ ਕਰੇ ਆ, ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਤੁਸੀਂ ਇਹਨਾਂ ਨੂੰ ਸਕੈਨ ਕਰੋ, ਜਿੰਨਾ ਟਾਈਮ ਤੁਸੀਂ ਯੂਜ਼ ਕਰਨਾ, ਜਿੰਨਾ ਕਿਲੋਮੀਟਰ ਯੂਜ਼ ਕਰਨੇ ਆ, ਪੇ ਕਰੋ ਤੇ ਲੈ ਜਾਓ। ਦੂਜੇ ਨੰਬਰ ਤੇ ਆਉਂਦਾ ਜੀ GIG plus, ਜਿਹੜਾ ਕਿ 50,000 ਰੁਪਏ ਦਾ ਹੈ। ਬਹੁਤ ਵਧੀਆ ਵੀ ਇਹਦਾ ਡਿਜ਼ਾਈਨ ਕੀਤਾ। ਦੇਖੋ, ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਸਮਾਨ ਕੈਰੀ ਕਰ ਸਕਦੇ ਹੋ, ਜ਼ਿਆਦਾ ਢੋਆ ਢੋਆਈ ਦੇ ਸਮਾਨਾਂ ਵਾਸਤੇ ਯੂਜ਼ ਕਰਿਆ ਜਾ ਸਕੇਗਾ। 45 ਕਿਲੋਮੀਟਰ ਇਹਦੀ ਟੌਪ ਸਪੀਡ ਹੈ, 157 ਕਿਲੋਮੀਟਰ ਜਾਏਗਾ ਜੀ ਇੱਕ ਵਾਰੀ ਚਾਰਜ ਕਰਨ ਨਾਲ। ਦੋ ਬੈਟਰੀਆਂ ਇਹਦੇ ਨਾਲ ਮਿਲ ਜਾਣਗੀਆਂ। ਜਿਹੜਾ ਕਿ ਤੁਸੀਂ ਦੇਖੋ, ਸਿੰਪਲ ਤੇ ਸੋਬਰ ਡਿਜ਼ਾਈਨ ਆ ਵੀ ਇਹਨਾਂ ਨੇ ਬਹੁਤ ਵਧੀਆ ਇੱਕ ਕਾਬਿਲੇ ਤਾਰੀਫ ਕੰਮ ਕੀਤਾ Ola ਨੇ। GIG plus ਦੇ ਵਿੱਚ Ola ਕੰਪਨੀ ਨੇ ਇੱਕ ਹੋਰ ਬੜੀ ਵੱਡੀ ਚੇਂਜ ਕਰੀ ਹੈ, ਇਹਦੇ ਵਿੱਚ ਦੋ ਬੈਟਰੀਆਂ ਦਿੱਤੀਆਂ। ਇੱਕ ਬੈਟਰੀ ਫਿਕਸ ਰਹਿਣ ਵਾਲੀ ਹੈ ਵੀ ਉਹ ਤੁਸੀਂ ਰਿਮੂਵ ਨਹੀਂ ਕਰ ਸਕੋਗੇ ਤੇ ਦੂਜੀ ਬੈਟਰੀ ਰਿਮੂਵੇਬਲ ਹੋਏਗੀ ਤੇ ਦੂਜੀ ਕੱਢ ਕੇ ਤੁਸੀਂ ਦੇਖੋ, ਉਹਦੇ ਨਾਲ ਇੱਕ ਇਨਵਰਟਰ ਟਾਈਪ ਦਾ ਇੱਕ ਸਿਸਟਮ ਵੀ ਦਿੱਤਾ ਜਾਏਗਾ, ਜਿਹਨੂੰ ਇਹਨਾਂ ਨੇ ਪਾਵਰ ਪੈਡ ਦੇ ਨਾਮ ਨਾਲ ਦਿੱਤਾ ਹੈ, ਨਾਮ ਦਿੱਤਾ ਹੈ, ਜਿਹਨੂੰ ਤੁਸੀਂ ਆਪਦੇ ਘਰ ਦੀ ਬਿਜਲੀ ਵੀ ਯੂਜ਼ ਕਰ ਸਕਦੇ ਹੋ ਤੇ ਉਹਦੇ ਉੱਪਰ ਬੈਟਰੀ ਨੂੰ ਰੱਖੋ ਤੇ ਚਾਰਜ ਕਰੋ, ਜਿਵੇਂ ਆਪਾਂ ਫੋਨਾਂ ਨੂੰ ਵਾਇਰਲੈਸ ਚਾਰਜਰ ਦੇ ਤੌਰ ਤੇ ਯੂਜ਼ ਕਰਦੇ ਹਾਂ, ਕੋਈ ਵਾਇਰ ਦੀ ਲੋੜ ਨਹੀਂ। ਦੇਖੋ, ਤੁਸੀਂ ਘਰ ਦੀ ਲਾਈਟ ਵੀ ਯੂਜ਼ ਕਰ ਸਕਦੇ ਹੋ। ਥੋੜਾ ਮਹਿੰਗਾ ਤਾਂ ਹੋਏਗਾ ਰੇਟ ਸ਼ੁਰੂ ਸ਼ੁਰੂ ਦੇ ਵਿੱਚ ਇਹਨਾਂ ਦਾ, ਪਰ ਲੀਥੀਅਮ ਬੈਟਰੀ ਨਾਲ ਦੱਸਿਆ ਜਾਂਦਾ ਵੀ ਆ ਰਿਹਾ, ਜੋ ਕਿ ਇੱਕ ਬਹੁਤ ਵਧੀਆ ਆਪਸ਼ਨ ਹੋਣ ਜਾਣ ਵਾਲੀ ਹੈ ਜੀ। ਅਗਲੇ ਸਕੂਟਰ ਦੀ ਗੱਲ ਕਰਦੇ ਹਾਂ ਤਾਂ Ola S1Z, ਇਹ ਪਹਿਲਾਂ ਵਾਲੇ ਮਾਡਲਾਂ ਤੋਂ ਹੀ ਇਨਸਪਾਇਰ ਹੈ ਜੀ, ਬਟ ਮੈਨੂੰ ਲੱਗਦਾ ਇਹ ਕਮਰਸ਼ੀਅਲ ਦੇ ਵਿੱਚ ਜ਼ਿਆਦਾ ਯੂਜ਼ ਹੋਵੇਗਾ। ਦੇਖੋ, ਸਿੰਪਲ ਸੋਬਰ ਜਿਹੜਾ ਸਕੂਟਰ ਹੈ, ਤਕਰੀਬਨ 60,000 ਤੋਂ ਇਹਦੀ ਕੀਮਤ ਸ਼ੁਰੂ ਹੋ ਜਾਵੇਗੀ।
ਇਸ ਦੀ ਟੌਪ ਸਪੀਡ 70 ਦੀ ਹੈ ਤੇ 146 ਕਿਲੋਮੀਟਰ ਇੱਕ ਵਾਰੀ ਚਾਰਜ ਕਰਨ ਤੇ ਚੱਲ ਜਾਵੇਗੀ। ਦੇਖੋ, ਬਹੁਤ ਵਧੀਆ ਆਪਸ਼ਨ ਹੈ ਬਈ ਇਹ। ਇਸ ਦੀ ਸਕਰੀਨ ਪੁਰਾਣੇ S1 ਦੀ ਤਰ੍ਹਾਂ ਹੀ ਹੈ, ਬਿਲਕੁਲ ਸੇਮ ਰਹਿਣ ਵਾਲੀ ਹੈ। ਸਸਪੈਂਸ਼ਨ ਵੀ ਸੇਮ ਰਹਿਣ ਵਾਲਾ ਹੈ। ਕਾਫੀ ਸੁਧਾਰ ਕੀਤਾ ਸੀਗਾ ਵੀ ਇਹਨਾਂ ਨੇ ਸਸਪੈਂਸ਼ਨ ਦੇ ਆਪਦੇ ਵਿੱਚ। ਬਾਕੀ ਚੌੜੀ ਸੀਟ ਹੈ ਜੀ। ਬਾਕੀ ਜੇ ਦੂਜੇ ਮਾਡਲ ਦੀ ਗੱਲ ਕਰੀਏ, S1 Z Plus, ਇਹ ਵੀ ਬਹੁਤ ਵਧੀਆ ਹੈਗਾ। ਬਸ ਇਹਦੇ ਨਾਲ ਡਿਫਰੈਂਸ ਸਿਰਫ ਇੰਨਾ ਹੀ ਹੈ ਵੀ ਉਹਦੀ ਜਿਹੜੀ ਪਿਛਲੀ ਸੀਟ ਹੈ, ਉਹਨੂੰ ਰਿਮੂਵ ਕਰਕੇ ਤੁਸੀਂ ਸਮਾਨ ਢੋਣ ਵਾਸਤੇ ਯੂਜ਼ ਕਰ ਸਕਦੇ ਹੋ। ਬਾਕੀ ਸਾਰੇ ਫੀਚਰ ਸੇਮ ਰਹਿ ਜਾਣ ਵਾਲੇ ਆ ਵੀ। ਦੇਖੋ ਤੁਸੀਂ, ਉਹਨੂੰ ਸੀਟ ਨੂੰ ਰਿਮੂਵ ਕਰਕੇ ਤੁਸੀਂ ਉਹਦੇ 'ਤੇ ਸਮਾਨ ਕੈਰੀ ਕਰ ਸਕਦੇ ਹੋ, ਬਟ ਇੰਨਾ ਕੁ ਡਿਫਰੈਂਸ ਹੋਣ ਵਾਲਾ। ਬਾਕੀ ਇਹਨਾਂ ਦੇ ਬੈਟਰੀ ਦਾ ਸਾਈਜ਼, ਮੋਟਰ ਦਾ ਸਾਈਜ਼, ਕਿਲੋਮੀਟਰ, ਸਾਰਾ ਕੁਛ ਸੇਮ ਹੀ ਰਹਿਣ ਵਾਲਾ। ਸੋ ਇੱਕ ਬੜੀ ਵੱਡੀ ਉਹਨਾਂ ਨੇ honda ਤੋਂ, Honda EV launch ਹੋਣ ਤੋਂ ਪਹਿਲਾਂ ਉਹਨਾਂ ਨੇ ਬੜਾ ਵੱਡਾ ਧਮਾਕਾ ਕੀਤਾ ਹੈ, ਜਿਹਦੇ ਨਾਲ ਵੀ ਥੋੜ੍ਹਾ ਬਹੁਤਾ ਫਰਕ ਤਾਂ ਪਏਗਾ ਹੀ ਪਏਗਾ Honda ਨੂੰ। ਬਾਕੀ ਕੰਪੀਟੀਸ਼ਨ ਹੈ, ਕੰਪੀਟੀਸ਼ਨ ਦੇ ਦੌਰ ਦੇ ਵਿੱਚ ਕੁਛ ਵੀ ਜਾਇਜ਼ ਹੁੰਦਾ ਹੈ, ਤੁਸੀਂ ਸਾਰੇ ਜਾਣਦੇ ਹੋ। ਬਾਕੀ ਕੱਲ੍ਹ ਨੂੰ ਉਹਨਾਂ ਦਾ Honda ਵਾਲਿਆਂ ਦਾ ਲਾਂਚ ਹੋਣਾ, ਦੇਖੋ ਉਹ ਕੀ ਦਿੰਦੇ ਆ, ਕੀ ਨਹੀਂ ਦਿੰਦੇ। ਉਹਨੂੰ Ola ਕੰਪਨੀ ਕੰਪੀਟੀਟ ਕਰ ਸਕਦੀ ਹੈ ਕਿ ਨਹੀਂ, ਕੰਪੀਟੀਸ਼ਨ ਦੇਵੇਗੀ। ਬਸ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।